ਅਸੀਂ ਗੁਰੂ ਰਵਿਦਾਸ ਨੂੰ ਮੰਨਣ ਵਾਲੇ ਪੁੱਤਰਾਂ ਨੇ, ਗੁਰੂ ਰਵਿਦਾਸ ਮਹਾਰਾਜ ਦੀਆਂ ਪੁੱਤਰੀਆਂ ਨੇ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਲੇਕਿਨ ਸ਼ੁਰੂਆਤ ਘਰ ਤੋਂ ਕਰਨੀ ਆ, ਸ਼ੁਰੂਆਤ ਘਰ ਤੋਂ ਕਰਨੀ ਆ, ਉਦਾਂ ਹੀ ਕਰਨੀ ਜਿੱਦਾਂ ਗੁਰੂ ਰਵਿਦਾਸ ਮਹਾਰਾਜ ਕਹਿ ਗਏ ਕਿ ਕਹਿ ਰਵਿਦਾਸ ਖਲਾਸ ਚਮਾਰਾ, ਜੋ ਹਮ ਸਹਿਰੀ ਸੋ ਮੀਤ ਹਮਾਰਾ। ਤੇ ਲਾਮਬੰਦੀ ਨੰਦ ਕਿਸ਼ੋਰ ਜੀ, ਸਰੀਰ ਤੁਹਾਡੇ ਕੋਲ ਬਹੁਤ ਹੈ, ਨੋਟ ਮਲਕੀਤ ਚੰਦ ਜੀ ਕੋਲ ਬਹੁਤ ਹੈ, ਤੇ ਇਕੱਠੇ ਕਰਕੇ ਲੋਕ ਤੇ ਨੋਟ ਇਕੱਠੇ ਕਰਕੇ ਤਾਕਤ ਬਣੋ, ਅਸੀਂ ਤੁਹਾਡੇ ਨਾਲ ਆ। ਮੈਂ ਤਾਂ ਇਹ ਕਹਿਣਾ ਬਈ ਇੱਥੋਂ ਇੱਕ ਅੱਧਾ ਇੱਕ ਅੱਧਾ ਖੜਾ ਕਰੋ ਜਿਹੜਾ ਤੁਹਾਡੀ ਬਾਂਹ ਫੜਨ ਵਾਲਾ ਹੋਵੇ। ਅੱਜ ਪੰਜਾਬ 'ਚ ਇੱਕ ਆਵਾਜ਼ ਚੱਲਦੀ ਆ ਕਿ ਗੜੀ ਕੌਣ ਹੈ? ਲੋਕ ਕਹਿੰਦੇ ਸਾਡੇ ਵਾਲਾ ਆ, ਕਹਿੰਦੇ ਸਾਡੇ ਵਾਲਾ। ਮੈਂ ਕੀ ਕੀਤਾ? ਮੈਂ ਕੁਰਸੀ ਤੇ ਹਰਾ ਪੈਂਤਾ ਛੋਟਾ ਜਿਹਾ ਆ, ਪਰ ਮੈਂ ਨਾਲ ਉੱਤੇ ਗੁਰੂ ਰਵਿਦਾਸ ਮਹਾਰਾਜ ਦੀ ਰੰਬੀ ਰੱਖੀ ਹੋ ਆ। ਰੰਬੀ ਦੇ ਨਾਲ ਕਿਆ ਪਿਆ ਹੁੰਦਾ ਦੱਸੋ ਬਈ? ਰੰਬੀ ਨਾਲ ਕਿਆ ਪਿਆ ਹੁੰਦਾ? ਉਹ ਵੀ ਰੱਖਿਆ ਆ। ਤੇ ਕਿਹਦੇ ਲਈ? ਕਿ ਮੇਰੇ ਪੰਜਾਬ ਦਾ ਗਰੀਬ ਹੈ, ਕਿਸੇ ਜਾਤ ਦਾ ਆ, ਕਿਸੇ ਧਰਮ ਦਾ, ਉਹ ਗੜੀ ਦਾ ਆ। ਜਿਹੜਾ ਤਾਂ ਸ਼ਡਿਊਲ ਕਾਸਟ ਹੈ ਉਹ ਪਰਚਾ ਲਿਖ ਕੇ ਲਿਆਓ, ਜਿਹੜਾ ਸ਼ਡਿਊਲ ਕਾਸਟ ਨਹੀਂ ਹੈਗਾ, ਝੋਰ ਹੈ, ਨਾਈ ਹੈ, ਛੀਂਬਾ, ਤਰਖਾਣ, ਲੱਤ, ਜੱਟ ਹੈ, ਬਾਹਮਣ ਹੈ, ਕਿਸੇ ਜਾਤ ਦਾ ਆ, ਉਹ ਪਰਚੀ ਲਿਖ ਕੇ ਲਿਆਓ। ਜਿਨ੍ਹਾਂ ਦੀ ਕੋਈ ਬਾਂਹ ਨਹੀਂ ਫੜਦਾ, ਮੈਂ ਭਾਸ਼ਣ ਦੇਣੇ ਬੰਦ ਕੀਤੇ ਉਹ ਅੱਜ ਕੱਲ। ਪੱਚੀ ਸਾਲ ਬੜਾ ਸੰਘਾ ਪਾੜ ਪਾੜ ਕੇ ਦੇਖ ਲਿਆ, ਅੱਜ ਮੈਂ ਕਲਮ ਹੀ ਚਲਾਉਣਾ ਆ, ਤੇ ਮੈਨੂੰ ਗੁਰੂ ਰਵਿਦਾਸ ਮਹਾਰਾਜ ਦਾ ਆਸ਼ੀਰਵਾਦ ਤੁਹਾਡੇ ਚੋਂ ਚਾਹੀਦਾ ਆ। ਔਰ ਗੜੀ ਗੁਰੂ ਰਵਿਦਾਸ ਮਹਾਰਾਜ ਦਾ ਕੱਟੜ ਚਮਾਰ ਦਾ ਪੁੱਤ ਹੈ, ਕੱਟੜ ਬੰਗੜਾਂ ਦੇ ਘਰ ਜੰਮਿਆ ਤੇ ਸਾਰੇ ਬੰਗੇ ਸਿੱਧੇ ਕਰਨੇ ਆਉਂਦੇ ਆ, ਤੇ ਬੜਾ ਨਿਮਾਣਾ ਜਿਹਾ ਆ, ਤੁਹਾਡੇ ਸਾਰਿਆਂ ਦੇ ਪੈਰੀ ਹੱਥ ਲਾਉਣੇ ਵਾਲਾ ਆ। ਬੁਲਾਈਏ ਫਤਿਹ। ਆਨੰਦ ਕਿਸ਼ੋਰ ਜੀ ਫਿਰ ਤਿਆਰ। ਜਨਾਗਲ ਸਾਹਿਬ ਕਿੱਥੇ ਆ ਬਈ? ਜਨਾਗਲ ਸਾਹਿਬ ਮੈਂ ਕਹੀ ਜਾਂਦਾ ਮੇਰੇ ਸਹੁਰੇ ਜਨਾਗਲਾਂ ਦੇ ਆ, ਫਿਰ ਲੁਕੀ ਜਾਂਦਾ ਬਈ। ਲੁਧਿਆਣੇ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੀਆਂ ਘਰ ਘਰ ਫੌਜਾਂ ਇਕੱਠੀਆਂ ਕਰਨੀਆਂ। ਕਿਉਂ ਕੌਂਸਲਰ ਸਾਹਿਬ, ਸੂਦ ਸਾਹਿਬ, ਇਹ ਡਿਊਟੀ ਮੈਂ ਤੁਹਾਡੀ ਲਾਉਣਾ ਆ। ਕਰੀਏ ਇਕੱਠੀਆਂ, ਕਰੀਏ ਲਾਮਬੰਦੀ, ਇੱਕ ਫੌਜ ਤਿਆਰ ਕਰੀਏ ਜਿਹੜੀ ਕਰੇ ਗੱਲ ਘਰ ਘਰ ਜਾ ਕੇ ਬੇਗਮਪੁਰੇ ਦੀ, ਬੇਗਮਪੁਰਾ ਵਸਾਉਣ ਦੀ। ਕਰੀਏ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ। ਜੋ ਬੋਲੇ ਸੋ ਨਿਰਭੈ, ਜੋ ਬੋਲੇ ਸੋ ਨਿਰਭੈ। ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ, ਸ਼੍ਰੀ ਗੁਰੂ ਰਵਿਦਾਸ ਸ਼ਕਤੀ। ਧੰਨਵਾਦ। ਤੇ ਗੁਰੂ ਰਵਿਦਾਸ ਮਹਾਰਾਜ ਦਾ ਸੁਪਨਾ ਸੀ, ਬੇਗਮਪੁਰਾ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤੇ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ। ਜੇ ਅੱਜ ਬੇਗਮਪੁਰੇ ਦੀਆਂ ਮਾੜੀਆਂ ਮਾੜੀਆਂ ਸੁੱਖ ਸਹੂਲਤਾਂ ਅੱਜ ਗਰੀਬ ਔਰ ਮਜਲੂਮ ਦੇ ਘਰ ਆਈਆਂ, ਗੁਰੂ ਰਵਿਦਾਸ ਮਹਾਰਾਜ ਦੇ ਸੁਪਨੇ ਦੀਆਂ ਰਹਿਮਤਾਂ ਤੁਹਾਡੇ ਘਰਾਂ ਵਿੱਚ ਆਈਆਂ, ਸਾਡੇ ਘਰਾਂ ਵਿੱਚ ਆਈਆਂ, ਇਹ ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਦੀ ਦੇਣ ਹੈ। ਲੇਕਿਨ ਦੇਸ਼ ਵਿੱਚ, ਸਮਾਜ ਵਿੱਚ ਅੱਜ ਵੀ ਜਾਤ ਪਾਤ, ਊਚ ਨੀਚ ਇਹ ਨਜ਼ਰ ਆਉਂਦੀ ਰਹਿੰਦੀ ਆ। ਜਿਸ ਜ਼ਿੰਮੇਵਾਰੀ ਦਾ ਮੌਕਾ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਔਰ ਬਾਬਾ ਸਾਹਿਬ ਅੰਬੇਡਕਰ ਦੀ ਕਿਰਪਾ ਦੇ ਨਾਲ ਮੈਨੂੰ ਮਿਲਿਆ, ਉਹ ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੀ ਚੇਅਰਮੈਨੀ ਆ। ਮੈਨੂੰ ਯਾਦ ਹੈ ਜਦੋਂ ਉੱਨੀ ਸਾਲ ਦੀ ਸਰਕਾਰੀ ਨੌਕਰੀ ਨੂੰ ਠੁੱਡ ਮਾਰੀ ਸੀ ਮੈਂ, ਲੱਖ ਰੁਪਈਆ ਮਹੀਨੇ ਦੀ ਤਨਖਾਹ ਛੱਡੀ, ਲੱਖ ਰੁਪਈਆ ਮਹੀਨੇ ਦੀ ਪੈਨਸ਼ਨ ਛੱਡੀ, ਤਾਂ ਪੰਜਾਬ ਦੀ ਰਾਜਨੀਤੀ ਵਿੱਚ ਦਾਖਲਾ ਲਿਆ। ਉਸੇ ਹੀ ਸਾਲ ਤੁਗਲਕਾਬਾਦ ਦਿੱਲੀ ਦਾ ਕਾਂਡ ਹੋਇਆ ਸੀ ਔਰ ਪੰਜਾਬ ਦੀ ਧਰਤੀ ਤੇ ਰਾਜਨੀਤੀ ਵਿੱਚ ਜਦੋਂ ਅਸੀਂ ਲਾਮਬੰਦੀ ਕੀਤੀ, ਪੰਜਾਬ ਦੀ ਧਰਤੀ ਤੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਗਰੀਬ ਤੇ ਮਜਲੂਮ ਲੋਕਾਂ ਨੂੰ ਇਕੱਠਾ ਕੀਤਾ ਸੀ। ਇਹ ਪਹਿਲੀ ਵਾਰੀ ਪੰਜਾਬ ਦੀ ਰਾਜਨੀਤੀ 'ਚ ਹੋਇਆ ਸੀ ਕਿ ਗਰੀਬ ਔਰ ਗੁਰਬੇ ਨੂੰ ਹਰ ਪਾਰਟੀ ਕੋਈ ਮੁੱਖ ਮੰਤਰੀ ਬਣਾਉਣ ਦੀ ਗੱਲ ਕਰਦਾ ਸੀ, ਕੋਈ ਦਲਿਤ ਮੁੱਖ ਮੰਤਰੀ ਬਣਾਉਣ ਦੀ। ਔਰ ਜਦੋਂ ਅੱਜ ਜ਼ਿੰਮੇਵਾਰੀ ਚੇਅਰਮੈਨ ਦੀ ਐਸਸੀ ਕਮਿਸ਼ਨ ਦੀ ਮਿਲੀ ਆ, ਤੁਹਾਡਾ ਸੰਗਤਾਂ ਦਾ ਆਸ਼ੀਰਵਾਦ ਹੈ। ਮੈਂ ਤਾਂ ਬੜਾ ਨਿਮਾਣਾ ਜਿਹਾ ਦੇਸੀ ਜਿਹਾ ਬੰਦਾ ਆ, ਜਿਸ ਕਮਿਸ਼ਨ ਦੇ ਚੇਅਰਮੈਨ ਨੂੰ ਕੋਈ ਪੁੱਛਦਾ ਨਹੀਂ ਸੀ ਹੁੰਦਾ, ਅੱਜ ਘਰ ਘਰ ਘੋੜੀਆਂ ਗਾਣ ਗਾਈਆਂ ਜਾਂਦੀਆਂ ਆ, ਤੇ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਆ।
ਬੋਲੇ ਸੋ ਨਿਰਭੈ।
ਅੱਜ ਐਸਸੀ ਕਮਿਸ਼ਨ ਦੇ ਚੇਅਰਮੈਨ ਦੀਆਂ ਘੋੜੀਆਂ ਹਰ ਘਰ ਘਰ ਨਹੀਂ ਗਾਈਆਂ ਗਾਈਆਂ ਜਾਂਦੀਆਂ, ਹਰ ਜੇਬ ਵਿੱਚ ਗਾਈਆਂ ਜਾਂਦੀਆਂ, ਜਿਹੜਾ ਫੋਨ ਪਿਆ ਜੇਬ ਦੇ ਵਿੱਚ। ਇਹ ਗੁਰੂ ਰਵਿਦਾਸ ਮਹਾਰਾਜ ਦੀ ਕਿਰਪਾ ਆ ਕਿ ਮੇਰੇ ਵਰਗੇ ਨਿਮਾਣੇ ਨੂੰ ਰਾਜਨੀਤੀ 'ਚ ਵਾੜਿਆ ਤਾਂ ਜਿਹਨਾਂ ਕੌਮਾਂ ਨੂੰ ਕੋਈ ਨਹੀਂ ਸੀ ਪੁੱਛਦਾ ਉੱਥੇ ਦਲਿਤ ਦਲਿਤ ਕਰਵਾਤੀ। ਜਿਸ ਚੇਅਰਮੈਨ ਨੂੰ ਕੋਈ ਨਹੀਂ ਸੀ ਪੁੱਛਦਾ, ਕਹਿੰਦੇ ਖੁੱਡੇ ਲਾਈਨ ਵਾਲੀ ਆ। ਅੱਜ ਸਾਰੇ ਹੀ ਸੋਚਦੇ ਆ ਯਾਰ ਐਸਸੀ ਕਮਿਸ਼ਨ ਦਾ ਚੇਅਰਮੈਨ ਵਧੀਆ ਹੁੰਦਾ ਆ, ਇਹ ਲੱਗੀ ਹੈ। ਪਰ ਇਹ ਕੁਛ ਨਹੀਂ ਹੁੰਦੇ, ਇਹ ਜ਼ੀਰੋ ਨੇ ਗੱਲਾਂ। ਸ਼ੁਰੂਆਤਾਂ ਕਿੱਥੋਂ ਹੁੰਦੀਆਂ ਨੇ? ਸ਼ੁਰੂਆਤਾਂ ਹੁੰਦੀਆਂ ਨੇ ਜਿੱਥੇ jagat guru ਰਵਿਦਾਸ ਮਹਾਰਾਜ ਕਹਿ ਗਏ, ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸਮ ਬਸੇ, ਰਵਿਦਾਸ ਰਹੇ ਪ੍ਰਸੰਨ। ਰਾਜ ਭਾਗ ਲੈਣਾ, ਰਾਜ ਭਾਗ ਦੀ ਹਿੱਸੇਦਾਰੀ ਆਪਣੇ ਕੋਲ ਲੈਣੀ। ਅੱਜ ਡੈਮੋਕ੍ਰੇਸੀ ਆ, ਲੋਕਤੰਤਰ ਹੈ। ਅੱਜ ਸੈਂਕੜੇ ਸੰਗਠਨ ਹੈ, ਸੈਂਕੜੇ ਪਾਰਟੀਆਂ ਆ। ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲੇ ਲੋਕ ਸੰਗਠਨਾਂ ਵਿੱਚ ਵੀ ਵੰਡੇ ਹੋਏ ਆ, ਪਾਰਟੀਆਂ ਵਿੱਚ ਵੀ ਵੰਡੇ ਹੋਏ ਆ। ਅੱਜ ਦੇ ਲੋਕ ਸੂਝਵਾਨ ਲੋਕ ਹੈ, ਉਹ ਆਪਣਾ ਫੈਸਲਾ ਜਿੱਥੇ ਚਾਹੁੰਦੇ ਆ ਕਰ ਸਕਦੇ ਆ। ਲੇਕਿਨ ਜ਼ਿੰਦਗੀ 'ਚ ਮੌਕੇ ਆਉਂਦੇ ਆ ਜਦੋਂ ਤੁਹਾਨੂੰ ਬਿੱਲੇ ਡੂਮਣੇ ਬਣਨਾ ਪੈਂਦਾ ਆ। ਜ਼ਿੰਦਗੀ 'ਚ ਮੌਕੇ ਆਉਂਦੇ ਆ, ਤੁਗਲਕਾਬਾਦ ਦਾ ਮੌਕਾ ਆਇਆ। ਮੈਂ ਸ਼ਾਬਾਸ਼ ਦਿੰਦਾ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨੂੰ। ਕਿਸੇ ਨੇ ਪਾਰਟੀ ਨਹੀਂ ਦੇਖੀ, ਕਿਸੇ ਨੇ ਸੰਗਠਨ ਨਹੀਂ ਆਪਣਾ ਦੇਖਿਆ। ਬੱਸਾਂ ਭਰੀਆਂ ਚੱਲ ਰਾਮਲੀਲਾ ਗਰਾਊਂਡ ਦਿੱਲੀ, ਟਰਾਲੀਆਂ ਭਰੀਆਂ। ਗਰਮੀ ਦੇ ਕਹਿਰ ਦੇ ਦਿਨਾਂ ਵਿੱਚ ਜਦੋਂ ਕਾਲੀਆਂ ਸੜਕਾਂ ਤੇ ਕਾਲੀ ਲੁੱਕ ਵੀ ਪਾਣੀ ਬਣੀ ਹੋਤੀ ਤੇ ਧੁੱਪ ਦੀ ਗਰਮੀ ਦੀ ਪਰਵਾਹ ਕੀਤੇ ਬਗੈਰ ਗੁਰੂ ਰਵਿਦਾਸ ਨੂੰ ਮੰਨਣ ਵਾਲੀਆਂ ਸੰਗਤਾਂ ਸੜਕਾਂ ਤੇ ਬੈਠ ਗਈਆਂ। ਜ਼ਿੰਦਗੀ 'ਚ ਮੌਕੇ ਆਉਂਦੇ ਆ, ਦੋ ਤਰ੍ਹਾਂ ਨਾਲ ਜ਼ਿੰਦਗੀ 'ਚ ਲੜਾਈ ਲੜਨੀ ਪਏਗੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨੂੰ। ਸੰਤ ਮਨਦੀਪ ਦਾਸ ਜੀ ਬੈਠੇ ਕਿ ਚਲੇ ਗਏ? ਬੈਠੇ ਆ। ਮਹਾਰਾਜ ਜੀ, ਮੈਨੂੰ ਯਾਦ ਹੈ ਦੋ ਹਜ਼ਾਰ ਤੇਰਾਂ ਚੌਦਾਂ ਜਦੋਂ ਤੁਹਾਡੀ ਡਿਊਟੀ ਬਨਾਰਸ ਤੋਂ ਸਿਰਸਗੜ੍ਹ ਲੱਗੀ ਸੀ। ਤੇਰਾਂ ਸੀ ਕਿ ਚੌਦਾਂ ਸੀ? ਚੌਦਾਂ, ਤੇਰਾਂ ਚੌਦਾਂ ਲਾਗੇ ਛਾਗੇ। ਮੇਰਾ ਐਡਾ ਕੁ ਵੱਡਾ ਹਾਲ ਸਿਰਸਗੜ੍ਹ ਦਾ, ਬਹੁਤ ਵੱਡਾ। ਮੇਰਾ ਉੱਥੇ ਪ੍ਰੋਗਰਾਮ ਕੇਡਰ ਕੈਂਪ, ਮੈਂ ਸਾਢੇ ਪੰਜ ਘੰਟੇ ਬਲੈਕ ਬੋਰਡ ਤੇ ਕੇਡਰ ਕੈਂਪ ਲਾਇਆ। ਹੋਣਾ ਕੋਈ ਹਜ਼ਾਰ ਕੁ ਬੰਦਾ ਭਰਿਆ ਆ, ਡੇਢ ਹਜ਼ਾਰ। ਔਰ ਅੱਜ ਮੈਂ ਸੰਤ ਮਨਦੀਪ ਦਾਸ ਜੀ ਨੂੰ ਸੁਣਿਆ, ਮੈਂ ਅੱਖਾਂ ਬੰਦ ਕਰਕੇ ਸੁਣਿਆ।
ਧਿਆਨ ਮਗਨ ਹੋ ਕੇ ਸੁਣਿਆ। ਅਗਵਾਈ ਦੋ ਤਰ੍ਹਾਂ ਦੇ ਲੋਕ ਦਿੰਦੇ ਆ ਕੌਮਾਂ ਨੂੰ। ਇੱਕ sant smaaj ਅਗਵਾਈ ਦੇ ਸਕਦਾ ਹੈ, ਦੂਜਾ ਬੁੱਧੀਜੀਵੀ ਵਰਗ ਅਗਵਾਈ ਦੇ ਸਕਦਾ ਹੈ, ਤੀਜਾ ਰਾਜਨੀਤੀਵਾਨ ਅਗਵਾਈ ਦੇ ਸਕਦਾ ਹੈ। ਅੱਜ ਜਿਸ ਯੁੱਗ ਵਿੱਚੋਂ ਅਸੀਂ ਲੰਘ ਰਹੇ ਹਾਂ, ਅੱਜ ਰਾਜਨੀਤੀ ਬਿਖਰੀ ਹੋਈ ਹੈ। ਰਾਜਨੀਤੀ ਚੋਂ ਤੁਹਾਨੂੰ ਕੋਈ ਅਗਵਾਈ ਦੇਣ ਆਵੇ ਅੱਜ ਨਜ਼ਰ ਨਹੀਂ ਆਉਂਦਾ, ਅੱਜ ਨਹੀਂ ਨਜ਼ਰ ਆਉਂਦਾ। ਹਾਂ, ਜੇ ਵੀਹ ਸਾਲ ਪਹਿਲਾਂ ਪੁੱਛਦੇ ਤਾਂ ਰਾਜਨੀਤੀ ਚ ਅਗਵਾਈ ਦੇਣ ਵਾਲਾ ਤੁਹਾਨੂੰ ਸਾਹਿਬ ਕਾਂਸ਼ੀ ਰਾਮ ਨਜ਼ਰ ਆਉਂਦਾ। ਅੱਜ ਜੇ ਅਗਵਾਈ, ਮਹਾਰਾਜ ਜੀ ਜਿਹੜੀ ਗੱਲ ਮੈਂ ਤੁਹਾਡਾ ਨਾਂ ਲਿਆ ਸੀ, ਗੱਲ ਦੱਸਣੀ, ਇੱਕ ਨਵੀਂ ਖੋਜ ਕੀਤੀ ਆ। ਵੱਖ-ਵੱਖ ਸਟੇਜਾਂ ਤੋਂ ਪੁੱਛਿਆ ਜਾਂਦਾ ਰਵਿਦਾਸੀਏ ਕਿੰਨੇ ਕੁ ਆ, ਇਹਨਾਂ ਦੀ ਆਬਾਦੀ ਕਿੰਨੀ ਕੁ ਆ। ਕੋਈ ਪੱਚੀ ਕਰੋੜ ਕਹਿੰਦਾ, ਕੋਈ ਇੱਕ ਕਰੋੜ ਕਹਿੰਦਾ, ਕੋਈ ਚਾਰ ਕਰੋੜ ਕਹਿੰਦਾ। ਮਹਾਰਾਜ ਜੀ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਹੋਈ ਆ ਅੱਜ ਤੋਂ ਪੰਦਰਾਂ ਸਾਲ ਪਹਿਲਾਂ। ਮੈਂ ਕੱਲੀ ਕੱਲੀ ਸਟੇਟ ਦਾ ਅੰਕੜਾ ਖੋਲਿਆ ਪਿਛਲੇ ਇੱਕ ਮਹੀਨੇ, ਆ ਪਿਛਲੇ ਪੱਚੀ ਤੀਹ ਦਿਨਾਂ ਦੀ ਗੱਲ। ਕੱਲੀ ਕੱਲੀ ਸਟੇਟ, ਹਰ ਸਟੇਟ ਦੇ ਵਿੱਚ ਸ਼ਡਿਊਲ ਕਾਸਟਾਂ ਦਾ ਜਾਤੀ ਅੰਕੜਾ ਹੁੰਦਾ ਆ। ਸ਼ਡਿਊਲ ਕਾਸਟਾਂ ਦਾ ਉਹ ਚ ਲਿਖਿਆ ਜਾਂਦਾ ਚਮਾਰ ਕਿੰਨਾ, ਰਵਿਦਾਸੀਆ ਕਿੰਨਾ, ਰਾਮਦਾਸੀਆ ਕਿੰਨਾ, ਆਧਰਮੀ ਕਿੰਨਾ, ਜਾਟਵ ਕਿੰਨਾ, ਰਾਜਸਥਾਨ ਚ ਰਹਿਗਰ ਕਿੰਨਾ, ਮੱਧ ਪ੍ਰਦੇਸ਼ ਸਤਨਾਮੀ ਕਿੰਨਾ, ਜਿਹੜੇ ਜਿਹੜੇ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਦੇ ਆ। ਉਹਦੇ ਚ ਇਹ ਵੀ ਲਿਖਿਆ ਜਾਂਦਾ ਬਾਲਮੀਕੀ ਕਿੰਨਾ, ਮਜਬੀ ਸਿੱਖ ਕਿੰਨਾ, ਉਹਦੇ ਚ ਇਹ ਵੀ ਲਿਖਿਆ ਜਾਂਦਾ ਬਾਜੀਗਰ ਕਿੰਨਾ, ਸ਼ਡਿਊਲ ਕਾਸਟਾਂ ਚ ਕੱਲਿਆਂ ਚ। ਮਹਾਰਾਜ ਜੀ ਨੋਟ ਕਰਿਓ ਗੱਲ। ਮੈਂ ਜਦੋਂ ਕੱਲੀ ਕੱਲੀ ਸਟੇਟ ਦੇ ਵਿੱਚ ਰਵਿਦਾਸੀਆਂ ਦੀ ਗਿਣਤੀ ਕੱਢਣ ਲੱਗ ਪਿਆ ਆਪਣੇ ਲੈਪਟਾਪ ਤੇ ਬੈਠ ਕੇ, ਔਰ ਦਸ ਪੰਦਰਾਂ ਸਾਲ ਬਾਅਦ ਮਰਦਮਸ਼ੁਮਾਰੀ ਸ਼ੁਰੂ ਹੋਣੀ ਆ ਪਰਸੋਂ ਨੂੰ ਇੱਕ ਜਨਵਰੀ ਤੋਂ, ਪੰਦਰਾਂ ਸਾਲ ਬਾਅਦ ਮੈਂ ਪੰਦਰਾਂ ਸਾਲ ਦਾ ਪੰਦਰਾਂ ਪਰਸੈਂਟ ਵਾਧਾ ਕਰਤਾ ਕਿ ਰਵਿਦਾਸੀਆ ਭਾਰਤ ਦੀ ਧਰਤੀ ਤੇ ਹੈ ਕਿੰਨਾ। ਸਵਾ ਛੇ ਕਰੋੜ ਦੀ ਆਬਾਦੀ ਅੱਜ ਦੇ ਦਿਨ, ਸਵਾ ਛੇ ਕਰੋੜ ਜੋ ਸਰਕਾਰ ਨੇ ਗਿਣੀ ਆ। ਅਸੀਂ ਤੁੱਕੇ ਨਾਲ ਜੋ ਮਰਜ਼ੀ ਕਹੀ ਜਾਈਏ, ਗੈਸਰਾਂ ਅੰਦਾਜ਼ੇ ਨਾਲ ਜੋ ਸਰਕਾਰ ਦੇ ਕਾਗਜ਼ਾਂ 'ਚ ਦਰਜ ਹੈ, ਸਵਾ ਛੇ ਕਰੋੜ ਆਬਾਦੀ ਰਵਿਦਾਸੀਆ ਕੌਮ ਦੀ ਆ। ਜਾਟਵ ਇਹਦੇ ਵਿੱਚ ਆ ਯੂਪੀ ਵਾਲਾ, ਰਾਜਸਥਾਨ ਦਾ ਰੈਗਰ ਇਹਦੇ ਵਿੱਚ ਆ, ਮੱਧ ਪ੍ਰਦੇਸ਼ ਦਾ ਸਤਨਾਮੀ ਇਹਦੇ ਵਿੱਚ ਆ। ਕਿਉਂਕਿ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਕਿਤੇ ਰੈਦਾਸ ਲਿਖਿਆ ਆ, ਕਿਤੇ ਰੋਹੀਦਾਸ ਲਿਖਿਆ ਆ, ਕਿਤੇ ਐਦਾਂ ਅਲੱਗ-ਅਲੱਗ ਨਾਮ ਹੈ ਪੰਜ ਸੱਤ। ਹਰ ਸਟੇਟ ਦੇ ਲੋਕ ਆਪਣਾ ਆਪਣਾ ਨਾਮ ਲੈਂਦੇ ਆ। ਸਵਾ ਛੇ ਕਰੋੜ ਆਬਾਦੀ ਆ, ਸਵਾ ਛੇ ਕਰੋੜ ਦਾ ਸੱਤਰ ਪਰਸੈਂਟ ਵੋਟਾਂ ਹੁੰਦੀਆਂ।
ਸਵਾ ਚਾਰ ਕਰੋੜ ਤੁਹਾਡੀਆਂ ਵੋਟਾਂ ਆ ਤੇ ਬਾਰਾਂ ਕਰੋੜ ਨਾਲ ਪ੍ਰਧਾਨ ਮੰਤਰੀ ਬਣਦਾ ਆ, ਬਾਰਾਂ ਕਰੋੜ ਨਾਲ ਪ੍ਰਧਾਨ ਮੰਤਰੀ ਬਣਦਾ ਆ ਦੇਸ਼ ਦਾ ਰਾਜਾ। ਤਾਂ ਰਾਜਾ ਬਣਨ ਦੇ ਲਈ ਵੀ ਤੁਹਾਨੂੰ ਦੇਖਣਾ ਪਏਗਾ ਜੁੜਨਾ ਕਿੱਥੇ ਆ, ਜੁੜਨਾ ਕਿੱਥੇ ਆ। ਦੇਸ਼ ਦੇਸ਼ ਦੀ ਗੱਦੀ ਕਬਜ਼ੇ 'ਚ ਲੈਣੀ ਤਾਂ ਕਿਹਦੇ ਨਾਲ ਜੁੜਨਾ, ਜੇ ਪੰਜਾਬ ਦੀ ਗੱਦੀ ਕਬਜ਼ੇ 'ਚ ਲੈਣੀ ਤਾਂ ਕਿਹਦੇ ਨਾਲ ਜੁੜਨਾ। ਤੁਹਾਨੂੰ ਤਾਂ ਸਾਰਿਆਂ ਨੇ ਆਵਾਜ਼ਾਂ ਮਾਰਨੀਆਂ। ਜਿਹੜਾ ਜਿਹੜਾ ਕੰਡੇ ਤੇ ਬੈਠਾ, ਕੰਡਾ ਸਮਝ ਲਓ ਤੋਲਾ ਕਰਨੇ ਵਾਲਾ ਕੰਡਾ, ਉਹਨੂੰ ਵੀ ਆਵਾਜ਼ ਮਾਰਨੀ, ਆ ਜਾਓ ਬਈ, ਆ ਜਾਓ ਬਈ। ਜਿਹੜਾ ਕਿੱਕਰਾਂ ਵਾਲੇ ਫੁੱਲ ਤੇ ਬੈਠਾ ਉਹਨੂੰ ਵੀ ਆਵਾਜ਼ ਮਾਰਨੀ, ਆ ਜਾ ਬਈ। ਸਮਝਦੇ? ਜਿਹੜਾ ਜਿਹੜਾ ਲੱਤ ਲੈ ਕੇ ਘੁੰਮਦਾ ਉਹਨੂੰ ਵੀ ਤੁਹਾਨੂੰ ਆਵਾਜ਼ ਮਾਰਨੀ, ਆ ਜਾਓ ਬਈ। ਜਿਹੜਾ ਗਧੇ ਤੇ ਬੈਠਾ ਉਹਨੂੰ ਵੀ ਤੁਹਾਨੂੰ ਆਵਾਜ਼ ਮਾਰਨੀ, ਮੇਰੇ ਵੱਲ ਆ ਜਾਓ ਬਈ, ਗੁਲਾਮੋ ਮੇਰੇ ਵੱਲ ਆ ਜਾਓ। ਫੈਸਲਾ ਤੁਸੀਂ ਕਰਨਾ ਕਿ ਕਿਹੜਾ ਸੱਤਾ ਵੱਲ ਲਿਜਾ ਸਕਦਾ। ਸੱਤਾ ਵੱਲ ਲਿਜਾਣ ਲਈ ਸਤ ਸੰਗਤ ਮਿਲ ਰਹੀ ਹੈ ਮਾਧੋ ਜੈਸੇ ਮਧੂ ਮਖੀਰਾ। ਸਾਡੇ ਵਿੱਚ ਪ੍ਰਧਾਨ ਜੀ ਖੜੇ ਆ ਸ਼੍ਰੀ ਨੰਦ ਕਿਸ਼ੋਰ ਜੀ, ਮਲਕੀਤ ਚੰਦ ਜਨਾਗਲ ਸਾਹਿਬ, ਤੁਹਾਡੀ ਇਹ ਸਮੁੱਚੀ ਟੀਮ ਲੁਧਿਆਣੇ ਦੀ ਪੈਂਤੀ ਲੱਖ ਆਬਾਦੀ ਹੈ ਜ਼ਿਲ੍ਹੇ ਦੀ, ਲਗਭਗ ਦੋ ਹਜ਼ਾਰ ਗਿਆਰਾਂ ਦੀ ਮਰਦਮਸ਼ੁਮਾਰੀ ਪੈਂਤੀ ਲੱਖ ਆਬਾਦੀ 'ਚ ਤੀਹ ਪਰਸੈਂਟ ਤੁਸੀਂ ਵੀ ਆ ਸ਼ਡਿਊਲ ਕਾਸਟ, ਸ਼ਡਿਊਲ ਕਾਸਟ। ਔਰ ਗਾਹਾਂ ਜਾਤੀ ਵਾਈਜ਼ ਗਿਣਤੀ ਉਹ ਵੀ ਮੈਂ ਕੱਢ ਦੂੰ ਜਿੱਦਣ ਲੈਣੀ ਹੋਈ ਮੇਰੇ ਕੋਲੋਂ। ਆਪਣੇ ਲਈ ਗੁਰੂ ਰਵਿਦਾਸ ਮਹਾਰਾਜ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਜੋੜਨਾ ਤਾਂ ਸਾਰੇ ਗਰੀਬਾਂ ਨੂੰ ਆ, ਜੋੜਨਾ ਤਾਂ ਸਾਰੇ ਹੀ ਮਜਲੂਮਾਂ ਨੂੰ ਆ। ਜਿੱਦਾਂ ਸ਼੍ਰੀ ਨੰਦ ਕਿਸ਼ੋਰ ਜੀ ਤੁਸੀਂ ਪ੍ਰੋਗਰਾਮ ਕੀਤਾ, ਬ੍ਰਾਹਮਣ ਭਾਈਚਾਰਾ ਵੀ ਆਇਆ, ਜ਼ਿਮੀਂਦਾਰ ਭਾਈਚਾਰਾ ਵੀ ਆਇਆ, ਖੱਤਰੀ ਵੀ ਆਇਆ, ਰੋੜਾ ਵੀ ਆਇਆ, ਸਾਰੇ ਹੀ ਹੋਣੇ ਚਾਹੀਦੇ ਆ। ਜਿੱਦਾਂ ਗੁਰੂ ਰਵਿਦਾਸ ਮਹਾਰਾਜ ਨੇ ਗੱਲ ਕੀਤੀ ਆ, ਨਾਮਦੇਵ ਕਬੀਰ ਤਰਲੋਚਨ ਸਦਨਾ ਸੈਣ ਨਾ ਸਦਨਾ ਸੈਣ ਤਰੇ। ਨਾਮਦੇਵ ਛੀਂਬਾ ਭਾਈਚਾਰਾ, ਕਬੀਰ ਮੁਸਲਮਾਨ ਜਲਾਹਾ ਭਾਈਚਾਰਾ, ਨਾਮਦੇਵ ਕਬੀਰ ਤਰਲੋਚਨ ਬਾਣੀਆ ਭਾਈਚਾਰਾ, ਸਦਨਾ ਕਸਾਈ ਭਾਈਚਾਰਾ, ਸੈਣ ਨਾਈ ਭਾਈਚਾਰਾ। ਗੁਰੂ ਰਵਿਦਾਸ ਮਹਾਰਾਜ ਸਾਰਿਆਂ ਨੂੰ ਨਾਲ ਲੈ ਕੇ ਤੁਰਦੇ।